patiala ਦੀ ਧੀ ਅੰਤਰਰਾਸ਼ਟਰੀ football ਖਿਡਾਰਨ ਗੁਲਨਾਜ਼ ਨੇ ਦੇਸ਼ ਦਾ ਮਾਣ ਵਧਾਇਆ। ਗੁਲਨਾਜ਼ ਨੇ football ਜਰਸੀ ਖੇਡ ਵਿੱਚ ਲੜਕੀਆਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵੀ ਦੱਸਿਆ। ਸਰਕਾਰ ਅਤੇ ਸਹਿਯੋਗੀ ਅਥਾਰਟੀ ਤੋਂ ਲੜਕੀਆਂ ਲਈ football ਖੇਡਣ ਲਈ ਵੱਖਰੇ ਗਰਾਊਂਡ ਦੀ ਮੰਗ ਵੀ ਕੀਤੀ ਹੈ। ਦੱਸ ਦਿੰਦੇ ਹਾਂ ਕਿ ਦਸ ਮਾਰਚ ਨੂੰ ਗੁਲਨਾਜ਼ ਅੰਡਰ ਸੋਲਾਂ ਇੰਟਰਨੈਸ਼ਨਲ ਕੱਪ ਖੇਡਣ ਤੋਂ ਬਾਅਦ ਨੇਪਾਲ ਆਈ ਸੀ। ਉਸਨੇ ਆਪਣੇ ਚੰਗੇ ਪ੍ਰਦਰਸ਼ਨ ਲਈ ਸਿਲਵਰ ਮੈਡਲ ਵੀ ਹਾਸਲ ਕੀਤਾ ਸੀ। ਪੂਰਾ ਪਰਿਵਾਰ football ਪ੍ਰੇਮੀ ਹੈ। ਗੁਲਨਾਜ਼ ਦੀ ਵੱਡੀ ਭੈਣ ਵੀ ਕੇਰਲ ਦੀ ਟੀਮ ਲਈ ਖੇਡਦੀ ਹੈ। ਦੱਸ ਦਿੰਦੇ ਹਾਂ ਕਿ punjab ਪੁਲਿਸ ਵਿੱਚ ਸੇਵਾ ਨਿਭਾ ਰਹੇ ਗੂੰਜ ਦੇ ਪਿਤਾ ਜਸਪ੍ਰੀਤ ਵੀ football ਦੇ ਚੰਗੇ ਖਿਡਾਰੀ ਨੇ। ਉਹਨਾਂ ਦੇ ਦੋ ਭਰਾ ਵੀ ਵੱਖ-ਵੱਖ ਰਾਜਾਂ ਦੇ football ਕਲੱਬਾਂ ਦੇ ਨਾਲ ਜੁੜੇ ਹੋਏ ਨੇ।
ਕਿਹੜਾ ਟੂਰਨਾਮੈਂਟ ਹੋਇਆ ਸੀ ਜਿਹਦੇ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ ਹੈਗਾ?
ਇਹ ਮੈਂ ਸੈਫ ਚੈਂਪੀਅਨਸ਼ਿਪ ਖੇਡਣ ਗਈ ਸੀ ਨੇਪਾਲ ਕਾਠਮੰਡੂ, South Asian football federation, ਜਿਸ 'ਚ ਟਾ- ਚਾਰ ਟੀਮਾਂ ਭਾਗ ਲੈਂਦੀਆਂ ਨੇ, ਭੂਟਾਨ, ਨੇਪਾਲ, ਬੰਗਲਾਦੇਸ਼ ਤੇ ਇੰਡੀਆ, ਅ, ਜਿਹਦੇ ਵਿੱਚ ਅਸੀਂ ਭੂਟਾਨ ਤੇ ਨੇਪਾਲ ਨੂੰ ਵੱਡੇ ਮਾਰਜਨ ਨਾਲ ਹਲਾਇਆ ਹਰਾਇਆ, ਪਰ ਬੰਗਲਾਦੇਸ਼ ਨੂੰ ਅਸੀਂ ਫਾਈਨਲ 'ਚ ਟਾਈ ਬ੍ਰੇਕਰ 'ਚ ਹਾਰ ਗਏ ਸੀ।
football ਦੇ ਵਿੱਚ ਕਿਸ ਤਰ੍ਹਾਂ ਇੰਟਰਸਟ ਹੋਇਆ ਜਾਣ ਦਾ?
ਮੇਰੇ ਫਾਦਰ ਖੁਦ ਪ੍ਰੋਫੈਸ਼ਨਲ ਫੁੱਟਬਾਲਰ ਰਹੇ ਨੇ, ਜੇਸੀਟੀ, ਮੋਹਨ ਬਗਾਨ ਵਰਗੇ ਤੇ ਨਾਮੀ ਕਲੱਬਾਂ 'ਚ ਖੇਲੇ ਨੇ। ਮੇਰੀ ਭੈਣ ਖੁਦ ਹੁਣ ਪ੍ਰੋਫੈਸ਼ਨਲ ਖੇਲਦੀ ਆ ਗੋਕੁਲਮ 'ਚ, ਉਹਨੂੰ ਦੇਖ ਦੇਖ ਕੇ ਮੈਂ football ਖੇਲਣਾ ਸ਼ੁਰੂ ਕੀਤਾ।
ਅਹ, ਕਦੋਂ ਤੋਂ ਪ੍ਰੈਕਟਿਸ ਸ਼ੁਰੂ ਕੀਤੀ ਸੀਗੀ?
ਮੈਨੂੰ football ਖੇਲਦੇ ਆਲਮੋਸਟ ਛੇ ਸੱਤ ਸਾਲ ਹੋ ਗਏ ਹੋਏ ਨੇ।
ਹਮ।
ਮਤਲਬ ਕਿ ਹਾਂ ਕਿ ਮੈਂ football ਖੇਲਣੀ ਹੈ, ਕਿ ਪ੍ਰੋਫੈਸ਼ਨਲੀ ਖੇਲਣੀ ਹੈ, ਐਵੇਂ ਸੋਚ ਕੇ ਮੈਨੂੰ ਆਲਮੋਸਟ ਛੇ ਸੱਤ ਸਾਲ ਹੋ ਗਏ। ਵੈਸੇ football ਤਾਂ ਮੈਂ ਛੋਟੇ ਹੁੰਦੇ ਤੋਂ ਹੀ ਖੇਲਦੀ ਰਹੀ ਹਾਂ।
ਕਿੰਨੀ ਕੁ ਤਿਆਰੀ ਕਰਨੀ ਪਈ, ਕਿਉਂਕਿ football ਲਈ ਲੜਕੀਆਂ ਲਈ ਕੋਈ ਐਕਸਟਰਾ ਗਰਾਊਂਡ ਹੈ ਨਹੀਂ ਉਰੇ ਪਟਿਆਲੇ 'ਚ, ਕਿਸ ਤਰ੍ਹਾਂ ਦੀ ਤਿਆਰੀ ਕਰਨੀ ਪਈ ਔਰ?
ਮੈਨੂੰ polo ground 'ਚ ਕੋਚ ਨਵਿੰਦਰ ਸਿੰਘ ਤੇ ਨਵਜੋਤ ਸਿੰਘ ਕੋਲ ਪ੍ਰੈਕਟਿਸ ਕਰਦੀ ਰਹੀ ਹਾਂ, ਕਿਉਂਕਿ ਕੁੜੀਆਂ ਦਾ ਕੋਈ ਇੰਨਾ ਹੈ ਨਹੀਂ ਉਰੇ ਪਟਿਆਲੇ 'ਚ ਕੋਈ ਸੈਂਟਰ ਹੈ ਨਹੀਂ, ਤਾਂ ਮੈਨੂੰ ਉਹਨਾਂ ਨੇ ਪੂਰਾ ਚਾਂਸ ਦਿੱਤਾ, ਵੱਡੇ ਮੁੰਡਿਆਂ 'ਚ ਬਹੁਤ ਵਧੀਆ ਚਾਂਸ ਦਿੱਤਾ। ਮੈਂ ਉਹਨਾਂ ਨੂੰ ਬਹੁਤ thank you ਕਹਿੰਦੀ ਹਾਂ, ਬਹੁਤ ਬਹੁਤ thank you ਉਹਨਾਂ ਦਾ, ਉਹਨਾਂ ਕਰਕੇ ਮੈਂ ਇੱਥੇ ਤੱਕ ਪਹੁੰਚੀ ਹਾਂ।
ਤੁਹਾਡੇ ਨਾਲ ਹੋਰ ਨਾਰਥ ਇੰਡੀਆ ਦੇ ਕਿੰਨੇ ਪਲੇਅਰ ਸੀਗੇ ਉਰੇ?
ਨਾਰਥ ਇੰਡੀਆ ਦੇ ਮੇਰੇ ਨਾਲ ਇੱਕ punjab ਦੀ ਕੁੜੀ ਸੀਗੀ ਗੁਰਲੀਨ ਲੁਧਿਆਣੇ ਦੀ, ਤੇ ਇੱਕ ਹਰਿਆਣੇ ਦੀ ਸੀਗੀ ਸ਼ਵੇਤਾ, ਜੋ ਸਾਡੀ ਟੀਮ ਕੈਪਟਨ ਸੀਗੀ।
ਹਮ।
ਉਹ ਪਹਿਲਾਂ ਵੀ A F C under seventeen ਖੇਲੀ ਹੈ ਪਿਛਲੇ ਸਾਲ।
ਜੀ, ਹੋਰ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ, ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਹੋ ਕਿ ਸਰਕਾਰ ਇਸ ਗੇਮ ਨੂੰ ਅੱਗੇ ਕੁੜੀਆਂ ਵਾਸਤੇ ਕਰਨ ਵਾਸਤੇ ਕੀ ਕਰ ਸਕਦੀ ਹੈ?
ਮੇਰੀ ਬਸ ਇੱਕੋ ਹੀ ਰਿਕੁਐਸਟ ਹੈ ਵੀ football ਗੇਮ ਮੁੰਡਿਆਂ ਜਾਂ ਕੁੜੀਆਂ ਦੀ ਨਹੀਂ, ਪਲੇਅਰਾਂ ਦੀ ਗੇਮ ਹੈ, ਤਾਂ ਕੁੜੀਆਂ ਲਈ ਵੀ ਓਨੇ ਹੀ ਸੈਂਟਰ ਹੋਣੇ ਚਾਹੀਦੇ ਆ ਜਿੰਨੇ ਮੁੰਡਿਆਂ ਲਈ ਨੇ, ਓਨੀਆਂ ਹੀ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਜਿੰਨੀਆਂ ਮੁੰਡਿਆਂ ਨੂੰ ਮਿਲਦੀਆਂ, ਕਿਉਂਕਿ ਕੁੜੀਆਂ ਮੁੰਡਿਆਂ ਨਾਲੋਂ football 'ਚ ਬਹੁਤ ਬੈਟਰ ਕਰ ਸਕਦੀਆਂ ਨੇ।
ਹੈਲੋ, ਹਾਂਜੀ, ਮੈਂ ਬਾਈਟ ਕਰ ਰਿਹਾ, ਪੰਜ ਮਿੰਟ ਕਰਦਾ। ਪੁਲਿਸ ਹੈ ਪੁਲਿਸ ਨੂੰ ਕਰਦੇ।
ਇਹ ਯੂ ਐਸ ਏ ਦੀ ਨੈਸ਼ਨਲ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ, ਮਤਲਬ ਉਹ ਐਗਜ਼ਾਮਪਲ ਹੈ ਇੱਕ ਕਿ ਮੁੰਡਿਆਂ ਨਾਲੋਂ ਕੁੜੀਆਂ football 'ਚ ਬਹੁਤ ਵਧੀਆ ਕਰ ਸਕਦੀਆਂ।
ਹਮ, ਕੀ ਕਿਸ ਤਰ੍ਹਾਂ ਦੀ ਮੰਗ ਕਰਦਾ ਸਰਕਾਰ ਕੋਲੋਂ ਵੀ ਇਸ ਗੇਮ ਵਾਸਤੇ ਕੀ ਮਦਦ ਕੀਤੀ ਜਾ ਸਕਦੀ?
ਮੈਂ ਇੰਨਾ ਕੁ ਚਾਹੁੰਦੀ ਹਾਂ ਵੀ ਮਤਲਬ ਜਿਵੇਂ ਮੇ- ਮੇਰੇ ਵਰਗਿਆਂ ਨੂੰ ਮਤਲਬ ਚਾਂਸ ਚਾਂਸ ਪੇਰੈਂਟਸ ਦਿੰਦੇ ਨੇ, ਪਰ ਕੋਈ ਸੈਂਟਰ ਨਹੀਂ ਹੈਗਾ, ਤਾਂ ਉਵੇਂ ਕੋਈ ਕੁੜੀਆਂ ਦਾ ਕੋਈ ਸੈਂਟਰ, ਕੋਈ ਜਿੱਥੇ ਕੁੜੀਆਂ ਜਾ ਕੇ ਪ੍ਰੈਕਟਿਸ ਕਰ ਸਕਣ ਐਜ਼ ਅ ਟੀਮ, ਵਧੀਆ ਕਲੱਬ ਜਿਵੇਂ ਮਿਨਰਵਾ, polo ground, ਐਵੇਂ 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 ਦੇ ਸੈਂਟਰ, ਹੋਰ ਸੈਂਟਰ ਹੋਣ ਕੁੜੀਆਂ ਲਈ ਵੀ।
ਸਰ, ਅਹ ਬੇਟੀ ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ, ਕਿੰਨੀ ਤਿਆਰੀ ਹੋਈ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਬਈ ਮੇਰੀ ਬੇਟੀ ਇੰਟਰਨੈਸ਼ਨਲ ਲੈਵਲ 'ਤੇ ਖੇਡ ਕੇ ਆਈ ਹੈ। ਤਾਂ ਕਿਉਂਕਿ ਹਰ ਇੱਕ ਪੇਰੈਂਟਸ ਦਾ ਸੁਪਨਾ ਹੁੰਦਾ ਵੀ ਉਹਦੀ ਜੋ ਵੀ ਕੋਈ ਗੇਮ ਕਰਦਾ ਤਾਂ ਉਹਨਾਂ ਦੀ ਇੰਡੀਆ ਨੂੰ ਰਿਪਰੈਜ਼ੈਂਟ ਕਰੇ। ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੇਰੀ ਬੇਟੀ ਇਹ ਹੈ, ਵੱਡੀ ਬੇਟੀ ਵੀ ਮੇਰੀ football ਖੇਡਦੀ ਹੈ, ਤਾਂ ਉਹ ਹੁਣ ਪ੍ਰੋਫੈਸ਼ਨਲ football ਖੇਡ ਰਹੀ ਹੈ, ਤਾਂ ਇਹ ਵੀ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਮੇਰੇ ਲਈ ਦੋਵੇਂ ਬਹੁਤ ਖੁਸ਼ੀ ਵਾਲੀ ਗੱਲ।
ਅਹ ਜਿਵੇਂ ਕਿ ਅਹ, ਤਿਆਰੀ ਕਿਸ ਤਰ੍ਹਾਂ ਦੀ ਕਰਾਉਣੀ ਪਈ ਘਰ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਸੀਗਾ football ਦਾ? ਤੁਸੀਂ ਵੀ ਪਲੇਅਰ ਹੋ ਇੱਕ।
ਮੇਰਾ ਇੱਥੇ ਸਾਡੇ ਪਰਿਵਾਰਕ ਜੋ ਹੈ ਪਿਛੋਕੜ ਆ, ਸਾਰਾ football ਨਾਲ ਰਿਲੇਟਡ ਆ, ਤੇ ਮੇਰੇ ਵੱਡੇ ਬ੍ਰਦਰ ਆ, ਉਹ ਵੀ football ਖੇਡਦੇ ਸੀ ਤੇ ਉਹ ਜੇ ਸੀ ਟੀ 'ਚ ਖੇਲੇ ਨੇ ਤੇ ਸੰਤੋਸ਼ ਟਰੋਫੀ ਖੇਡਿਆ। ਛੋਟਾ ਮੇਰਾ ਬ੍ਰਦਰ ਆ, ਉਹ ਸਪੋਰਟਸ ਟੀਚਰ ਆ ਵਿਵੇਕ ਹਾਈ ਸਕੂਲ 'ਚ, ਉਹ ਵੀ football ਦਾ ਸਿਲਵਰ ਮੈਡਲਿਸਟ ਆ ਅੰਤਰਰਾਸ਼ਟਰੀ 'ਚੋਂ। ਤੇ ਸਾਡਾ ਸਾਰਾ ਪਰਿਵਾਰ ਆ, ਉਹ football ਨਾਲ ਰਿਲੇਟਡ ਆ। ਮੈਂ ਖੁਦ ਆਪਣਾ ਦਸ ਸਾਲ ਪ੍ਰੋਫੈਸ਼ਨਲ football ਖੇਡਿਆ, ਜੇ ਸੀ ਟੀ, ਚਰਚਾ ਬ੍ਰਦਰ, ਮੁੰਬਈ ਐਫ ਸੀ ਤੇ ਇਹਦੇ ਕਲੱਬਾਂ ਵੱਲੋਂ ਮੈਨੂੰ ਬੜੇ ਬੜੇ ਇੰਡੀਆ ਦੇ ਨਾਮਵਰ ਪਲੇਅਰਾਂ ਨਾਲ ਖੇਡਣ ਦਾ ਮੌਕਾ ਮਿਲਿਆ।
ਹਮ। ਇੱਕ ਬੇਟੀ ਨੇ ਦੱਸਿਆ ਕਿ ਉਹਦੇ ਅਹ, ਹੈ ਗਰਾਊਂਡ ਨਹੀਂ ਹੈ ਲੜਕੀਆਂ ਵਾਸਤੇ ਖੇਡਣ ਲਈ। ਇਸ ਤਰ੍ਹਾਂ ਦੀ ਕੀ ਮੰਗ ਕਰਦੇ ਹੋ ਕਿ ਇਦਾਂ ਦੇ ਜਿਵੇਂ ਪਲੇਅਰ ਪਰਫਾਰਮੈਂਸ ਦੇ ਉੱਪਰ ਆ ਰਹੇ ਨੇ, ਸਰਕਾਰ ਕੋਲ ਕੋਈ ਮੰਗ ਹੈਗੀ ਵੀ ਇਹਨਾਂ ਵਾਸਤੇ ਕੁਝ ਕੀਤਾ ਜਾਏ?
ਦੇਖੋ, ਮੈਂ ਹਮੇਸ਼ਾ ਬੱਚਿਆਂ ਲਈ, ਚਾਹੇ ਉਹ ਕੁੜੀਆਂ ਨੇ ਚਾਹੇ ਮੁੰਡਿਆਂ ਨੇ, ਸਰਕਾਰ ਨੂੰ ਹਮੇਸ਼ਾ ਵੱਧ ਤੋਂ ਵੱਧ ਸਪੋਰਟਸ ਸੈਂਟਰ ਖੋਲ੍ਹਣੇ, ਅਕੈਡਮੀਜ਼ ਖੋਲ੍ਹਣੀਆਂ ਚਾਹੀਦੀਆਂ ਨੇ, ਜਿਹਦੇ ਵਿੱਚ ਇੱਕ ਏਜ ਕੈਟਾਗਰੀ ਹੋਣੀ ਚਾਹੀਦੀ ਹੈ, ਕੁੜੀਆਂ ਵਾਸਤੇ ਵੀ ਤੇ ਮੁੰਡਿਆਂ ਵਾਸਤੇ ਵੀ। ਤੇ ਉਹ ਜਿੰਨੇ ਜ਼ਿਆਦਾ ਸੈਂਟਰਸ ਹੋਣਗੇ, ਉਨੇ ਜ਼ਿਆਦਾ ਹੀ ਆਪਾਂ ਨੂੰ ਆਊਟਪੁੱਟ ਮਿਲੇਗਾ। ਪਰ ਸ਼ਰਤ ਇਹ ਹੈ ਵੀ ਜਿਹੜੇ ਤੁਸੀਂ ਸੈਂਟਰ ਚਲਾਓਗੇ, ਉੱਥੇ ਜਿਹੜੇ ਵੀ ਤੁਸੀਂ ਕੋਚ ਜਾਂ ਅਹ, ਉਹਨਾਂ ਨੂੰ ਅਪੁਆਇੰਟ ਕਰੋਗੇ, ਉਹ ਗੁੱਡ ਹੋਣੇ ਚਾਹੀਦੇ ਆ, ਜੋ ਕਿ ਆਪਣਾ ਗਰਾਸ ਰੂਟ ਤੇ ਬੇਸ ਤੇ ਜ਼ਿਆਦਾ ਕੰਮ ਕਰ ਸਕਣ, ਕਿਉਂਕਿ ਆਪਣਾ ਬੇਸ ਹੀ ਜਿਹੜਾ ਹਰ ਗੇਮ ਦਾ ਬੇਸ ਹੀ ਪਲੇਅਰ ਨੂੰ ਪਰਫੈਕਟ ਬਣਾਉਂਦਾ। ਜੇ ਬੇ ਬੇਸ ਹੀ ਵੀਕ ਹੋਏਗਾ ਤਾਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਤੁਸੀਂ, ਉਹ ਪਲੇਅਰ ਪਰਫੈਕਟ।
ਹਾਂਜੀ ਮੈਮ, ਬੇਟੀ ਨੇ ਅਹ, ਇਸ ਤਰ੍ਹਾਂ ਅਚੀਵਮੈਂਟ ਕੀਤੀ ਹੈ, ਕਿੰਨਾ ਕੁ ਤੁਹਾਨੂੰ ਵੀ ਨਾਲ ਸਪੋਰਟ ਕਰਨੀ ਪਈ ਹੈ, ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਹਾਂਜੀ, ਬਹੁਤ ਜ਼ਿਆਦਾ ਮਿਹਨਤ ਨਹੀਂ ਕਰਨੀ ਪਈ ਕਿਉਂਕਿ ਬੱਚੇ ਖੁਦ ਹੀ ਮਿਹਨਤੀ ਸੀਗੇ। ਬੱਚਿਆਂ ਨੇ ਹੀ ਮਿਹਨਤ ਕੀਤੀ ਆ। ਬੱਚਿਆਂ ਨੂੰ ਐਂ ਸੀਗਾ ਵੀ ਖੇਡ ਕੇ ਆਏ ਤਾਂ ਉਸ ਤੋਂ ਬਾਅਦ ਪੜ੍ਹਾਇਆ ਜ਼ਰੂਰ ਆ ਮੈਂ। ਸਟੱਡੀਜ਼ ਨੂੰ ਉਹਨਾਂ ਦੀ ਬੈਲੈਂਸ ਕਰਨਾ ਔਰ ਖੇਡ ਦੇ ਨਾਲ ਨਾਲ, ਤਾਂ ਇੰਨਾ ਕੀਤਾ ਔਰ ਬੱਚਿਆਂ ਨੇ ਮੈਨੇਜ ਕੀਤਾ, ਉਹ ਠੀਕ ਰਿਹਾ, ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਈ। ਸ਼ੁਰੂ 'ਚ ਥੋੜ੍ਹਾ ਲੱਗਿਆ ਸੀਗਾ ਕਿ ਹੋ ਸਕਦਾ ਪ੍ਰੋਬਲਮ ਆਏ, ਪਰ ਉਸ ਤੋਂ ਬਾਅਦ ਲੇਟਰ ਔਨ ਇਹਨਾਂ ਨੇ ਮੈਨੇਜ ਕਰ ਲਿਆ, ਹੋ ਗਿਆ ਸੀਗਾ ਈਜ਼ੀਲੀ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਲੜਕੀਆਂ ਐਜ਼ ਅ ਮਦਰ, ਇੱਕ ਐਜ਼ ਅ ਲੇਡੀ, ਕਿ football ਗੇਮ ਦੇ ਵਿੱਚ ਅਕਸਰ ਦੇਖਿਆ ਕਿ ਲੜਕੀਆਂ ਬਹੁਤ ਘੱਟ ਮਤਲਬ ਜਾਂਦੀਆਂ, ਮਤਲਬ ਕੋਈ ਇਹ ਕਿਵੇਂ ਦੇਖਦੇ ਹੋ ਤੁਹਾਡੀਆਂ ਬੇਟੀਆਂ ਇਸ ਤਰ੍ਹਾਂ ਵਧੀਆ ਨਾਮ ਕਮਾ ਰਹੀਆਂ?
ਹਾਂਜੀ ਹਾਂਜੀ ਹਾਂ, ਸ਼ੁਰੂ 'ਚ ਤਾਂ ਥੋੜ੍ਹਾ ਲੱਗ ਰਿਹਾ ਸੀਗਾ। ਅੱਛਾ, ਪ੍ਰੋਬਲਮ ਕੀ ਆਈ ਕਿ football 'ਚ ਬੋਇਜ਼ ਜ਼ਿਆਦਾ football ਖੇਡਦੇ ਨੇ, ਕੁੜੀਆਂ ਆਪਣੀਆਂ ਖੇਡਦੀਆਂ ਨਹੀਂ ਆ।
football. ਜੇ football ਸੈਂਟਰਸ ਹੈਗੇ ਵੀ ਨੇ ਤਾਂ ਉੱਥੇ ਅ, ਜੋ ਗਰਲਸ ਖੇਡਦੀਆਂ ਨੇ, ਉਹ ਇੰਨਾ ਟਫ ਨਹੀਂ ਖੇਡਦੀਆਂ। ਤਾਂ ਜਦੋਂ ਕੁੜੀਆਂ ਦੇ ਨਾਲ ਇਹਨਾਂ ਦੀ ਪ੍ਰੈਕਟਿਸ ਹੋਈ ਤਾਂ ਉਹ ਫਿਰ ਐਂ ਲੱਗਦਾ ਸੀਗਾ ਕਿ ਨਾਟ ਸੈਟੀਸਫੈਕਟਰੀ। ਫਿਰ ਜਦੋਂ ਬॉयਜ਼ ਦੇ ਨਾਲ ਪ੍ਰੈਕਟਿਸ ਹੋਈ ਤਾਂ ਉਹ ਉਹ ਬॉयਜ਼ ਦੇ ਨਾਲ ਮੈਨੂੰ ਥੋੜਾ ਡਰ ਲੱਗਦਾ ਸੀਗਾ ਔਰ ਮੇਰੇ ਹਸਬੰਡ ਕਹਿੰਦੇ ਸੀਗੇ ਕਿ ਟਫ ਖੇਲਣਾ। ਉਹ ਬॉयਜ਼ ਨੂੰ ਵੀ ਐਵੇਂ ਕਹਿੰਦੇ ਸੀ, ਜਿੱਥੇ ਇਹਨਾਂ ਦੇ ਕੂਹਣੀ ਵੱਜਦੀ ਆ, ਮਾਰਨੀ ਆ, ਵੀ ਧੱਕਾ ਜਿੱਥੇ ਇਹਨਾਂ ਨੂੰ ਮਾਰਨਾ, ਪੁਸ਼ ਕਰਨਾ, ਵੀ ਇਹਨਾਂ ਨਾਲ ਟਫ ਹੀ ਖੇਡਣਾ। ਤਾਂ ਉਹ ਟਾਈਮ ਮੈਨੂੰ ਬੜਾ ਔਖਾ ਲੱਗਦਾ ਹੁੰਦਾ ਸੀਗਾ ਕਿ ਅਹ, ਵੀ ਕੁੜੀਆਂ ਵੀ ਹੋਰ ਸੱਟ ਫੇਟ ਖਾ ਕੇ ਆ ਜਾਣਗੀਆਂ ਜਾਂ ਕਿੱਦਾਂ ਹੈ ਨਾ। ਤਾਂ ਉਹ ਥੋੜਾ ਜਿਹਾ ਮੈਨੂੰ ਔਖਾ ਲੱਗਿਆ ਸ਼ੁਰੂ 'ਚ, ਬਾਕੀ ਉਸ ਤੋਂ ਬਾਅਦ ਫਿਰ ਠੀਕ ਰਿਹਾ। ਤਾਂ ਮੈਨੂੰ ਇਹ ਜ਼ਰੂਰ ਆਇਆ ਕਿ ਜਿੱਥੇ ਕੁੜੀਆਂ ਨੂੰ ਵੀ ਪ੍ਰੈਕਟਿਸ ਉੱਦਾਂ ਹੀ ਕਰਾਈ ਜਾਏ, ਟਫ ਕਰਾਇਆ ਜਾਏ, ਕਿ ਕੁੜੀਆਂ ਨੂੰ ਐਵੇਂ ਲੋੜ ਹੀ ਨਾ ਪਏ। ਅੱਛਾ, ਫਿਰ ਪੋਲੋ ਗਰਾਊਂਡ ਗਏ, ਅਹ, ਦੋਨੋਂ ਕੋਚਿਸ ਨੇ, ਨਵਿੰਦਰ ਸਰ ਨੇ ਔਰ ਅ, ਲਾਡੀ ਸਰ ਨੇ ਬਹੁਤ ਓਪਰਚੁਨਿਟੀਜ਼ ਦਿੱਤੀਆਂ ਬੇਟੀਆਂ ਨੂੰ, ਆਪਣੀ ਬॉयਜ਼ ਦੀ ਟੀਮ 'ਚ ਰੱਖਿਆ, ਬॉयਜ਼ ਦੀ ਟੀਮ ਦੇ ਨਾਲ ਖਿਡਾਇਆ। ਤਾਂ ਉਹ ਫਿਰ ਜਦੋਂ ਬॉयਜ਼ ਹੁੰਦੇ ਨੇ, ਉਹਨਾਂ ਦੀ ਅਹ, ਅਹ, ਜਿਹੜੀ ਥੋੜੀ sense as compare to girls ਜ਼ਿਆਦਾ ਹੈ ਇਨ ਦੀ football. ਤਾਂ ਉਹ ਜਦੋਂ ਮੁੰਡਿਆਂ 'ਚ ਖੇਡਣ ਲੱਗ ਗਈਆਂ, ਜਦੋਂ ਕੁੜੀਆਂ ਦੀ ਟੀਮ 'ਚ ਖੇਡਦੀਆਂ ਸੀਗੀਆਂ, ਤਾਂ ਇਹ ਉਹੀ ਬਾਲ ਉੱਦਾਂ ਹੀ ਐਕਸਪੈਕਟ ਕਰਦੀਆਂ ਸੀਗੀਆਂ। ਤਾਂ ਜਦੋਂ ਨਹੀਂ ਲੈਂਦੀਆਂ ਸੀਗੀਆਂ ਤਾਂ ਉਦੋਂ ਇਹਨਾਂ ਲਈ ਔਖਾ ਹੋ ਜਾਂਦਾ ਸੀਗਾ। ਤਾਂ ਇਹ ਚੀਜ਼ ਇਹਨਾਂ ਨੇ ਫੇਸ ਕੀਤੀ ਹੈ ਬੇਟੀਆਂ ਦੋਨਾਂ ਨੇ।
ਤੇ ਫਿਰ ਮੈਡਲ ਤੱਕ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂਆਤ ਹੋਈ?
It was a beautiful journey from the starting to the end ਤਾਂ ਨਹੀਂ ਕਹਿ ਸਕਦੇ, till now it was a beautiful journey. ਖੇਲਣਾ ਸ਼ੁਰੂ ਕੀਤਾ ਅ, ਬੱਚਿਆਂ ਨੇ ਔਰ ਉਦੋਂ ਸੋਚਿਆ ਨਹੀਂ ਸੀਗਾ ਕਿ ਇੱਥੇ ਤੱਕ ਪਹੁੰਚ ਜਾਣਗੇ ਜਾਂ ਮੈਡਲ ਹੀ ਲੈ ਆਏਗੀ, ਇਹ ਤਾਂ ਮੈਂ ਬਿਲਕੁਲ ਹੀ ਨਹੀਂ ਸੋਚਿਆ ਸੀਗਾ। ਫਾਦਰ ਨਿਊ, ਫਾਦਰ ਨੂੰ ਦਿਖ ਰਿਹਾ ਸੀਗਾ ਕਿ they can do, ਦੋਨੋਂ ਬੇਟੀਆਂ ਕਰ ਲੈਣਗੀਆਂ, ਅ, ਪਰ ਅੱਛਾ ਰਿਹਾ, ਬਹੁਤ ਵਧੀਆ ਰਿਹਾ।
ਤੇ ਹੁਣ ਸੈਟੀਸਫਾਈਡ ਹੋ?
ਹਾਂਜੀ। ਬਿਲਕੁਲ।
ਅੱਗੇ ਕੀ ਸੁਪਨਾ ਸੋਚਦੇ ਹੋ?
ਅੱਗੇ ਡ੍ਰੀਮਸ ਜੋ ਬੱਚਿਆਂ ਦੇ ਨੇ, ਮੇ ਦੇ ਕਮ ਟਰੂ। ਜੋ ਇਹਨਾਂ ਦੀ ਡੈਸਟੀਨੀ ਹੈ, let us ਸੀ ਮਿਹਨਤ ਅਹ, ਉਹਨਾਂ ਦੀ ਕੀ ਆਪਣੀ ਡੈਸਟੀਨੀ ਲਿਖਦੀਆਂ ਨੇ ਆਪਣੀ ਆਪਣੀ ਮਿਹਨਤ ਦੇ ਨਾਲ, ਕਿਉਂਕਿ ਪੜ੍ਹਨ 'ਚ ਵੀ ਚੰਗੀਆਂ ਨੇ, ਖੇਡਣ 'ਚ ਵੀ ਚੰਗੀਆਂ ਨੇ। Let us see what will be the surprise next.
ਠੀਕ ਹੈ, thank you.